ਨਿਊਜ਼ ਨੇਸ਼ਨ ਬਾਹਰ ਕੱਢੀ।
ਜੀ, ਮੇਰਾ ਨਾਮ ਐਡਵੋਕੇਟ ਕਿਰਨਪ੍ਰੀਤ ਸਿੰਘ ਮੋਨੂ। ਮੇਰੇ ਮਾਤਾ ਜੀ ਸ਼੍ਰੀਮਤੀ ਨਗਵੰਤ ਕੌਰ ਇਸ ਵਾਰਡ ਨੰਬਰ 83 ਦੇ ਮੌਜੂਦਾ ਕਾਉਂਸਲਰ ਨੇ। ਇਹ ਜਗ੍ਹਾ, ਜਿਸ ਜਗ੍ਹਾ ਤੇ ਅਸੀਂ ਖੜੇ ਹੋਏ ਆ, ਇਹ ਸ਼ੇਰਸ਼ਾਹ ਸੂਰੀ ਰੋਡ, ਮੰਦਰ ਠਾਕੁਰ ਦੁਆਰ ਜੀ, ਇਹ ਸਾਡੀ ਵਾਰਡ ਦੇ ਵਿੱਚ, ਸਾਡੇ ਇਲਾਕੇ 'ਚ ਪੈਂਦਾ ਆ। ਇਹ ਮੰਦਰ ਕਰੀਬ 25 ਸਾਲ ਤੋਂ ਵੱਧ ਸਮਾਂ ਹੋ ਗਿਆ ਇਸ ਮੰਦਰ ਦੀ ਸਥਾਪਨਾ ਹੋਏ ਨੂੰ। ਇਸ ਇਲਾਕੇ ਦੇ ਲੋਕਾਂ ਦੀਆਂ ਭਾਵਨਾਵਾਂ ਇਸ ਮੰਦਰ ਦੇ ਨਾਲ ਜੁੜੀਆਂ ਨੇ। ਸਵੇਰੇ ਅਤੇ ਸ਼ਾਮ ਨੂੰ ਦੋਵੇਂ ਵਕਤ ਮੰਦਰ ਦੇ ਵਿੱਚ ਸੰਗਤ ਜਿਹੜੀ ਇਲਾਕੇ ਦੀ ਆਉਂਦੀ ਆ, ਅਰਦਾਸ ਬੇਨਤੀਆਂ ਕਰਦੀਆਂ ਨੇ, ਭਾਵਨਾਵਾਂ ਜੁੜੀਆਂ ਨੇ, ਸ਼ਰਧਾ ਭਾਵਨਾ ਦੇ ਨਾਲ ਪੂਜਾ ਪਾਠ ਕਰਕੇ ਜਾਂਦੇ ਨੇ। ਰਾਤੀ ਕਰੀਬ 12:35 ਉਹ ਵੀਡੀਓ ਆ ਜਿਹੜੀ ਇਸ ਵੀਡੀਓ ਦੇ ਵਿੱਚ ਦਿਖਾਇਆ ਗਿਆ। ਮੈਂ ਤੁਹਾਨੂੰ ਵੀਡੀਓ ਦਿਖਾ ਰਿਹਾ, ਸ਼ੇਅਰ ਕਰ ਰਿਹਾ, ਨਾਲ ਹੀ ਵੀਡੀਓ ਸ਼ੇਅਰ ਕਰ ਰਿਹਾ। ਇੱਕ ਸੈਕਿੰਡ, ਕਿ ਤੁਸੀਂ ਆਹ ਦੇਖ ਲਓ ਵੀਡੀਓ। ਇਸ ਵੀਡੀਓ ਦੇ ਵਿੱਚ ਉਹਨਾਂ ਲੋਕਾਂ ਵੱਲੋਂ ਆਣ ਕੇ ਮੌਕੇ ਦੇ ਉੱਤੇ ਆ ਕੇ ਉਸ ਗ੍ਰਨੇਡ ਦੇ ਨਾਲ, ਮੈਂ ਵੀਡੀਓ ਤੁਹਾਨੂੰ ਦੇ ਦਿੰਦਾ, ਅਟੈਕ ਕੀਤਾ ਗਿਆ। ਤਾਂ ਆਹ ਦੇਖੋ, ਆਹ ਦੋ ਜਾਣੇ ਜਿਨ੍ਹਾਂ ਵੱਲੋਂ ਵੀਡੀਓ ਅਟੈਕ ਕੀਤਾ ਗਿਆ। ਬਿਲਕੁਲ ਇਹ ਸੋਚੀ ਸਮਝੀ ਸਾਜ਼ਿਸ਼ ਆ, ਧਾਰਮਿਕ ਭਾਵਨਾਵਾਂ ਦੇ ਨਾਲ ਖਿਲਵਾੜ ਕੀਤਾ ਗਿਆ। ਅੱਜ ਉਸ ਦਿਨ ਜਦੋਂ ਗੁਰੂ ਸਾਹਿਬ ਦਾ ਹੋਲਾ ਮਹੱਲਾ ਸਮੁੱਚੀ ਸੰਗਤ ਵੱਲੋਂ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਮਨਾਇਆ ਜਾ ਰਿਹਾ।
ਸਾਨੂੰ ਜਿਹੜੇ ਪੁਜਾਰੀ ਜੀ ਨੇ ਖੰਡ ਵਾਲਾ ਇਸ ਠਾਕੁਰ ਦਵਾਰ ਮੰਦਿਰ ਦੇ, ਇਹਨਾਂ ਨੇ ਛੇਹਰਟੇ ਥਾਣੇ ਜਾ ਕੇ ਇਤਲਾਹ ਦਿੱਤੀ ਸੀ ਕਿ ਸਾਡੇ ਕੋਈ ਆਵਾਜ਼ ਤੇ ਇਦਾਂ ਦਾ ਮਤਲਬ ਧਮਾਕਾ ਹੋਇਆ। ਉਸ ਤੇ ਤਕਰੀਬਨ 2 ਕੁ ਵਜੇ ਸਾਡੇ ਕੋਲ ਇਨਸੀਡੈਂਟ ਦੀ ਰਿਪੋਰਟ ਆਈ। ਉਸ ਤੋਂ ਬਾਅਦ ਮੈਂ ਤੇ ਸਾਰੇ ਬਾਕੀ ਪੁਲਿਸ ਅਫਸਰ ਸੀਨੀਅਰ ਅਸੀਂ ਮੌਕੇ ਤੇ ਆ ਗਏ ਸੀਗੇ। ਔਰ ਇਹਦੇ ਚ ਜਿਹੜੀ ਗੱਲ ਸਾਹਮਣੇ ਆਈ ਹੈ, ਜਾਨੀ ਮਾਲੀ ਨੁਕਸਾਨ ਇੰਨਾ ਨਹੀਂ ਹੋਇਆ, ਪਰ ਜਾਨੀ ਤਾਂ ਬਿਲਕੁਲ ਨਹੀਂ ਹੋਇਆ। ਮਾਲੀ ਦੇ ਵਿੱਚ ਸ਼ੀਸ਼ੇ ਟੁੱਟੇ ਆ ਤੇ ਕੁਝ ਜਿਹੜਾ ਪੜਛੱਤੀ ਸੀਗੀ ਉਹਨੂੰ ਡੈਮੇਜ ਹੋਇਆ ਸੀਗਾ। ਔਰ ਸੀਸੀਟੀਵੀ ਜਦੋਂ ਅਸੀਂ ਦੇਖਿਆ ਤਾਂ ਉਹਦੇ ਦੋ ਬੰਦੇ ਸਾਨੂੰ ਫਿਗਰ ਹੋਏ ਆ ਜਿਹੜੇ ਮੌਕੇ ਤੇ ਆ ਕੇ ਤੇ ਕੋਈ ਚੀਜ਼ ਸੁੱਟਦੇ ਆ ਤੇ ਉੱਥੋਂ ਭੱਜ ਰਹੇ ਨੇ। ਉਹਨਾਂ ਨੂੰ ਸਾਡੀਆਂ ਟੀਮਾਂ ਫੋਲੋ ਕਰ ਰਹੀਆਂ। ਬੜੀ ਸਿੰਪਲ ਗੱਲ ਹੈ ਕਿ ਪਾਕਿਸਤਾਨ ਦੀ ਜਿਹੜੀ ਇਹ ਸਾਜ਼ਿਸ਼ ਹੈ, ਟਾਈਮ ਟੂ ਟਾਈਮ ਸ਼ਰਾਰਤ ਕਰਦੇ ਰਹਿੰਦੇ ਆ। ਔਰ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਵੇਂ ਪਹਿਲਾਂ ਵੀ ਜਿਹੜੇ ਕੋਈ ਇਨਸੀਡੈਂਟ ਹੋਏ ਨੇ, ਸਾਰੇ ਆਪਾਂ ਟਰੇਸ ਕੀਤੇ ਆ ਔਰ ਇਹ ਵੀ ਬੜੇ ਜਲਦੀ ਟਰੇਸ ਹੋ ਜਾਏਗਾ। ਸੋ ਮੈਂ ਤੁਹਾਡੇ ਰਾਹੀਂ ਸਾਰੇ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਅਸੀਂ ਸਾਰੇ ਦਿਨ ਰਾਤ ਉਹਨਾਂ ਦੀ ਸਿਕਿਉਰਿਟੀ ਨੂੰ ਪਹਿਰਾ ਦਿੰਦੇ ਆ ਅਸੀਂ। ਔਰ ਜਦੋਂ ਇਹ ਇਨਸੀਡੈਂਟ ਦੀ ਰਿਪੋਰਟ ਹੋਈ, ਸਾਰੇ ਪੁਲਿਸ ਮੌਕੇ ਤੇ ਆ ਗਈ। ਫੋਰੈਂਸਿਕ ਟੀਮ ਜਿਹੜੀ ਹੈ ਉਹ ਵੀ ਮੌਕੇ ਤੇ ਅਸੀਂ ਬੁਲਾ ਲਈ ਸੀ। ਉਹਨਾਂ ਨੇ ਵੀ ਸਾਰਾ ਆਪਣਾ ਸੈਂਪਲਿੰਗ ਕਰ ਲਈ ਹੈ ਸਾਰੀ ਟੋਟਲ ਡੈਬਰੀ ਦੀ, ਔਰ ਉਹ ਵੀ ਕਾਰਵਾਈ ਜਿਹੜੀ ਚੱਲ ਰਹੀ ਹੈ ਤਾਂ ਕਿ ਸਾਨੂੰ ਪਤਾ ਲੱਗ ਜਾਏ ਕਿ ਕਿਸ ਤਰ੍ਹਾਂ ਦਾ ਮਟੀਰੀਅਲ ਯੂਜ਼ ਹੋਇਆ ਉਹਦੇ ਵਿੱਚ। ਬਾਕੀ ਹੁਣ ਮੰਦਿਰ ਕਮੇਟੀ ਨਾਲ ਤੇ ਲੋਕੀ ਤਾਂ ਮੈਨੂੰ ਰਾਤ ਵੀ ਸਾਰੇ ਮਿਲਦੇ ਰਹੇ। ਮੈਂ ਸਵੇਰੇ ਇੱਥੋਂ ਤਕਰੀਬਨ 5:30, 5:45 ਵਜੇ ਗਿਆ ਤੇ ਸਾਰਿਆਂ ਨਾਲ ਗੱਲਬਾਤ ਹੋ ਗਈ ਸੀਗੀ। ਬਾਕੀ ਇਹ ਤੇ ਅਸੀਂ ਵਰਕ ਕਰਕੇ ਇਹਨੂੰ ਇਮੀਡੀਏਟਲੀ ਟਰੇਸ ਕਰਾਂਗੇ ਔਰ ਇਹਦਾ ਮੈਂ ਤੁਹਾਡੇ ਰਾਹੀਂ ਚੇਤਾਵਨੀ ਵੀ ਦੇਣਾ ਚਾਹੁੰਦਾ ਇਹੋ ਜਿਹੇ ਐਲੀਮੈਂਟਸ ਨੂੰ ਵੀ ਇਹੋ ਜਿਹੀਆਂ ਗਲਤੀਆਂ ਜਦੋਂ ਕਰਦੇ ਨੇ, ਉਹਨਾਂ ਨੂੰ ਸਖਤ ਇਹਦੇ ਜਿਹੜੇ ਰਿਜ਼ਲਟ ਹੈ ਉਹ ਭੁਗਤਣੇ ਪੈਣ।
ਸੀਪੀ ਸਾਹਿਬ, ਅਸੀਂ ਦੇਖ ਰਹੇ ਹਾਂ ਇਹ ਲਗਾਤਾਰ ਮੰਦਰਾਂ ਦੇ ਉੱਤੇ, ਬੀਤੇ ਦਿਨ ਜੇਕਰ ਅਸੀਂ ਦੇਖੀਏ ਦਰਬਾਰ ਸਾਹਿਬ ਦੇ ਵਿੱਚ ਵੀ ਇੱਕ ਪ੍ਰਵਾਸੀ ਨੇ ਵੜ ਕੇ ਤਾਂ ਉੱਥੇ ਹੁੱਲੜਬਾਜ਼ੀ ਕੀਤੀ ਹੈ, ਅੱਜ ਇਹ ਮੰਦਿਰ ਤੇ ਹੋਇਆ ਹੈ, ਤਾਂ ਅਸੀਂ ਕਿਵੇਂ ਦੇਖ ਰਹੇ ਹਾਂ, ਇਹ ਜਾਣਬੁੱਝ ਕੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਦੇਖੋ, ਇਹ ਸਾਡੀ ਇੱਕ ਸੋਸ਼ਲ ਹੈ, ਕੋਈ ਦਰਬਾਰ ਸਾਹਿਬ ਵਾਲਾ ਇਨਸੀਡੈਂਟ ਤਾਂ ਬਿਲਕੁਲ ਹੀ ਡਿਫਰੈਂਟ ਹੈ। ਤੁਸੀਂ ਦੇਖੀਏ ਵੀ ਉਹ ਯਮੁਨਾ ਨਗਰ ਦਾ ਰਹਿਣ ਵਾਲਾ ਬੰਦਾ, ਉਹ ਘਰੋਂ ਵੀ ਉਹਦੀ ਕਾਫੀ ਡਿਸਪਿਊਟ ਸੀਗੇ ਔਰ ਉਸ ਸਟੇਟ ਦੇ ਵਿੱਚ ਆ ਕੇ ਗੁਰੂ ਰਾਮਦਾਸ ਸਰਾਂ ਦੇ ਉੱਤੇ ਉਹ ਬੰਦਾ ਘੁੰਮ ਰਿਹਾ ਸੀ। ਸੇਵਾਦਾਰ ਜਸਵੀਰ ਸਿੰਘ ਨੇ ਜਦੋਂ ਉਹਨੂੰ ਥੱਲੇ ਉਤਾਰਿਆ ਤਾਂ ਉਹਨੇ ਆਉਣ ਤੋਂ ਥੱਲੇ ਇਨਕਾਰ ਕਰਤਾ ਔਰ ਉਸ ਤੋਂ ਬਾਅਦ ਉਹ ਜਦੋਂ ਉਹਨੂੰ ਫੜਨ ਗਿਆ, ਉੱਥੇ ਰੋਡ ਪਿਆ ਸੀ, ਰੋਡ ਘੁਮਾਉਣ ਲੱਗ ਗਿਆ, ਉਹਦੇ ਵੀ ਸੱਟ ਲੱਗੀ। ਫਿਰ ਦੂਜੇ ਸੇਵਾਦਾਰ ਆ ਗਏ, ਕੇਸ ਦਰਜ ਹੋ ਕੇ ਅਰੈਸਟ ਹੋ ਗਿਆ। ਉਹਦਾ ਤਾਂ ਇਹਦੇ ਨਾਲ ਕੋਈ ਤਅੱਲਕ ਹੀ ਨਹੀਂ। ਉਹਦੇ ਭਰਾ ਤੋਂ ਪੁੱਛਿਆ ਗਿਆ, ਉਹ ਕਹਿੰਦਾ 3 ਦਿਨ ਪਹਿਲਾਂ ਯਮੁਨਾ ਨਗਰ ਤੋਂ ਆਇਆ ਸੀ।
ਠੀਕ ਹੈ।
ਸੋ ਜਿਹੜੀ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਪਾਕਿਸਤਾਨ ਜਿਹੜੀ ਆਈਐਸਆਈ ਹੈ ਜਾਂ ਹੋਰ ਹੈ, ਉਹ ਇਸ ਤਰ੍ਹਾਂ ਦੇ ਸਾਡੇ ਜਿਹੜੇ ਵਿੱਚ ਤੇ ਭੜਕਾ ਕੇ ਇਹੋ ਜਿਹੇ ਕੰਮ ਕਰਾਉਂਦੇ ਰਹਿੰਦੇ। ਜੇ ਤੁਸੀਂ ਪਿਛਲੇ ਸਾਰੇ ਕੇਸ ਆਪਾਂ ਜਦੋਂ ਟਰੇਸ ਕੀਤੇ ਆ, ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦੇ ਬੈਕਗ੍ਰਾਉਂਡ ਦੇ ਇਕਨੋਮਿਕ ਬੜੇ ਸੀਗੇ, ਉਹ ਲੋਕਾਂ ਨੂੰ ਲੁਭਾ ਕੇ ਇਸ ਕੰਮ 'ਚ ਪਾਇਆ ਗਿਆ। ਔਰ ਪੰਜਾਬ ਪੁਲਿਸ ਨੇ ਸਾਰੇ ਕੇਸ ਟਰੇਸ ਕੀਤੇ ਆ, ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਵੀ ਸਾਰੇ ਕੇਸ ਸਾਡੇ ਟਰੇਸ ਹੈ ਔਰ ਇਹਨੂੰ ਵੀ ਅਸੀਂ ਬੜੀ ਜਲਦੀ ਟਰੇਸ ਕਰਾਂਗੇ। ਰਾਤ ਦੀ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਔਰ ਸਾਨੂੰ ਬੜੇ ਵਾਈਟਲ ਕਲੂਜ਼ ਉਹ 'ਚ ਮਿਲੇ ਆ ਜਿਹੜੇ ਕਿ ਤੁਹਾਡੇ ਨਾਲ ਇਸ ਵੇਲੇ ਸ਼ੇਅਰ ਨਹੀਂ ਕਰ ਸਕਦੇ।
ਕੋਈ ਸੀਸੀਟੀਵੀ ਆਈ ਸਾਹਮਣੇ ਸਰ?
ਸਰ, ਲੱਗਦਾ ਪੰਜਾਬ ਦੇ ਮਾਹੌਲ ਨੂੰ ਖਰਾਬ ਪੰਜਾਬ ਦੇ ਮਾਹੌਲ ਨੂੰ ਸਰ ਖਰਾਬ ਕਰਨ ਦੀ ਕਿਤੇ ਸ਼ਰਾਰਤ ਜਿਹੜੀ ਕੀਤੀ ਜਾ ਰਹੀ ਹੈ?
ਬਿਲਕੁਲ ਜੀ। ਦੇਖੋ, ਮੈਂ ਤਾਂ ਪਾਕਿਸਤਾਨ ਲਗਾਤਾਰ ਇਸ ਕੰਮ, ਤੁਸੀਂ ਆਪਣੀ ਜਾਨ ਨੂੰ ਉਹਨਾਂ ਦੇ ਕਹੇ ਤੋਂ ਨਾ ਖੇਡੋ, ਮੁੜ ਕੇ ਅਲਟੀਮੇਟਲੀ ਜੇਲ੍ਹਾਂ 'ਚ ਤੁਸੀਂ ਜਾਂਦੇ ਹੋ ਔਰ ਜਿਹੜੀ ਪੁਲਿਸ ਦਾ ਜਿਹੜਾ ਤੁਹਾਡੇ ਖਿਲਾਫ ਐਕਸ਼ਨ ਹੈ ਉਹ ਵੀ ਤੁਸੀਂ ਫੇਸ ਕਰਦੇ
ਸਰ, ਜਿਹੜੀ ਸੀਸੀਟੀਵੀ ਅਸੀਂ ਦੇਖ ਰਹੇ ਹਾਂ, ਉਹਦੇ ਵਿੱਚ ਜਿਹੜਾ ਇੱਕ ਝੰਡਾ ਵੀ ਅੱਗੇ ਲਗਾਇਆ ਹੋਇਆ, ਉਹ ਪਤਾ ਲੱਗਿਆ ਕਿਸ ਚੀਜ਼ ਦਾ ਝੰਡਾ ਹੈ? ਕਿਉਂਕਿ
ਹੋ। ਉਹ ਸਾਰੀਆਂ ਗੱਲਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ ਭਾਈ ਸਾਹਿਬ, ਤੁਹਾਡੇ ਸਾਹਮਣੇ ਜਲਦੀ ਰਿਵੀਲ ਕਰ ਦਿਆਂਗੇ। ਪਹਿਲਾਂ ਵੀ ਤੁਹਾਨੂੰ ਸਾਰੀ ਆਪਾਂ ਟਾਈਮ ਟੂ ਟਾਈਮ ਦੱਸਦੇ ਰਹੇ ਹਾਂ, ਪਰ ਇਸ ਸਟੇਜ ਦੇ ਉੱਤੇ ਜੇ ਆਪਾਂ ਗੱਲ ਕਰਾਂਗੇ ਉਹ ਹੈਂਪਰ ਹੋ ਜਾਂਦੀ ਹੈ ਇਨਵੈਸਟੀਗੇਸ਼ਨ। ਬਾਕੀ we are in total command of the situation, problem ਨਹੀਂ। ਕਿਸੇ ਨੇ ਸ਼ਰਾਰਤ ਕੀਤੀ ਆ ਤਾਂ ਉਹਨੂੰ ਆਪਾਂ ਲੱਭਣ ਦੇ ਵਿੱਚ ਸਮਰੱਥ ਹਾਂ ਔਰ ਲੱਭਾਂਗੇ ਹਾਰਾਂ।
ਬਿਲਕੁਲ ਠੀਕ ਹੈ।